ਸਰ, ਅੱਗ ਲਗਾਉਣ ਨੂੰ ਲੈ ਕੇ ਪ੍ਰਸ਼ਾਸਨ ਬੜਾ ਸਖਤ ਦਿਖਾਈ ਦੇ ਰਿਹਾ ਹੈਗਾ। ਕੀ ਕੀ ਕਾਰਵਾਈ ਹੋਈ ਹੈ? ਜਿਹੜੀ ਅੱਗ ਲਗਾ ਰਹੀ ਉਹਨਾਂ ਤੇ ਕੋਈ ਕਾਰਵਾਈ ਕੀਤੀ ਗਈ ਹੈ?
ਕਾਫੀ ਦਿਨਾਂ ਤੋਂ ਜਦੋਂ ਦੀ ਇਹ ਸੀਜ਼ਨ ਸ਼ੁਰੂ ਹੋਇਆ, ਰਿਪੋਰਟਿੰਗ ਹੋ ਰਹੀ ਹੈ ਸਾਡੇ ਕੋਲ ਸੈਟੇਲਾਈਟ ਰਾਹੀਂ ਤੇ ਜਿਹੜੀਆਂ ਰਿਪੋਰਟਸ ਆ ਰਹੀਆਂ ਨੇ ਅੱਗ ਲੱਗਣ ਸੰਬੰਧੀ ਸਟਬਲ ਬਰਨਿੰਗ ਦੀਆਂ, ਉਹਨਾਂ ਤੇ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ। ਇਸੇ ਕਾਰਵਾਈ ਤਹਿਤ ਕੱਲ੍ਹ ਛਾਜਲੀ ਥਾਣੇ ਵਿੱਚ ਸਟਬਲ ਬਰਨਿੰਗ ਤਹਿਤ ਦੋ FIR ਦਰਜ ਹੋਈਆਂ ਨੇ। ਜਿਹੜੀਆਂ ਦੋਨੇ ਜਿਹੜੇ ਸਟਬਲ ਬਰਨਿੰਗ ਦੇ ਪੁਆਇੰਟ ਸੀ, ਉਹ ਛਾਜਲੀ ਪਿੰਡ ਦੇ ਸੀ, ਜਿਹਦੇ ਤੇ FIR number 133 ਲੀਲਾ ਸਿੰਘ ਪੁੱਤਰ ਚੂੜ ਰਾਮ ਪੁੱਤਰ ਮੋਤੀ ਰਾਮ ਵਾਸੀ ਛਾਜਲੀ ਤੇ FIR number 134 Gurjant Singh ਪੁੱਤਰ ਸੁਖਦੇਵ ਸਿੰਘ ਵਾਸੀ ਛਾਜਲੀ। ਇਹ ਜਿਹੜੇ ਦੋਨੇ ਕਿਸਾਨ ਸੀ, ਇਹ ਦੋਨੇ ਛਾਜਲੀ ਦੇ ਸੀ ਜਿਨ੍ਹਾਂ ਨੇ ਅੱਗ ਲਾਈ ਸੀ, ਇਹਨਾਂ ਤੇ FIR ਦਰਜ ਹੋ ਗਈ ਹੈ। ਤੇ ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਹੈ ਵੀ ਕੋਈ ਵੀ ਅੱਗ ਨਾ ਲਾਵੇ, ਕਿਉਂਕਿ ਕਾਨੂੰਨੀ ਕਾਰਵਾਈ ਹੋ ਰਹੀ ਹੈ, ਰੈੱਡ ਐਂਟਰੀਆਂ ਹੋਣਗੀਆਂ, ਜੁਰਮਾਨੇ ਪੈਣਗੇ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਵੀ ਕੋਈ ਵੀ ਖੇਤਾਂ 'ਚ ਜਿਹੜਾ ਬਚਿਆ ਹੋਇਆ ਸਟਬਲ ਬਰਨਿੰਗ ਹੈ, ਸਟਬਲ ਹੈ, ਉਹਨੂੰ ਕੋਈ ਵੀ ਅੱਗ ਨਾ ਲਗਾਵੇ। ਧੰਨਵਾਦ।
ਸਰਪੰਚ ਸਾਹਿਬ, ਕੀ ਕਹੋਗੇ, ਜਿਵੇਂ ਕਿ ਅੱਗ ਨੂੰ ਲੈ ਕੇ ਕਾਫੀ ਸਰਕਾਰ ਸਖਤ ਹੈਗੀ, ਪਰਾਲੀ ਨੂੰ ਲੈ ਕੇ ਕਾਫੀ ਸਖਤ ਹੈਗੀ, ਕੀ ਕਹੋਗੇ ਇਸ ਬਾਰੇ?
ਪਹਿਲਾਂ ਤਾਂ ਹਰਿੰਦਰ ਜੀ, ਤੁਹਾਨੂੰ ਦਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਤੁਹਾਨੂੰ, ਜਿਹੜਾ ਲੋਕਾਂ ਨੂੰ ਤੁਸੀਂ ਜਾਗਰੂਕ ਕਰ ਰਹੇ ਹੋ। ਮੈਂ ਛਾਜਲੀ ਤੋਂ ਸਰਪੰਚ ਗੁਰਬਿਆਸ ਸਿੰਘ, ਪਿੰਡ ਛਾਜਲੀ। ਮੈਂ ਮੇਰੇ ਨਗਰ ਵਾਸੀਆਂ ਨੂੰ, ਪਿੰਡ ਛਾਜਲੀ ਦੇ ਕਿਸਾਨਾਂ ਨੂੰ ਬੇਨਤੀ ਕਰਦਾ ਵੀ ਅੱਗ ਨਾ ਲਾਈ ਜਾਵੇ। ਅੱਗ ਬਹੁਤ ਘਾਤਕ ਚੀਜ਼ ਹੈ। ਜਦੋਂ ਰੋਡ ਲੰਘਦਾ, ਰੋਡ ਤੇ ਕ੍ਰਾਸਿੰਗ ਹੁੰਦੀ ਹੈ, ਕਿਸੇ ਦਾ ਐਕਸੀਡੈਂਟ ਹੁੰਦਾ, ਉਹ ਵੀ ਆਪਣੇ ਬੱਚੇ ਨੇ, ਆਪਦੇ ਪਰਿਵਾਰ ਨਾਲ ਜਾਂਦਾ ਹੁੰਦਾ, ਕੋਈ ਕਾਸੇ ਨਾਲ ਜਾਂਦਾ ਹੁੰਦਾ ਹੈ। ਹੁਣ ਸਕੂਲ ਲਾ ਲਓ, ਸਕੂਲ ਖੁੱਲ੍ਹ ਰਹੇ ਨੇ ਜੀ, ਸਕੂਲ ਬੰਦ ਨਹੀਂ ਹੈਗੇ। ਉਹ 'ਚ ਦੋ ਦੋ ਡੇਢ ਡੇਢ ਸੌ ਬੱਚਾ ਹੁੰਦਾ ਇੱਕ ਵੈਨ 'ਚ। ਅੱਜ ਕੱਲ੍ਹ ਹਰੇਕ ਪਰਿਵਾਰ ਦੇ ਇੱਕ ਇੱਕ ਬੱਚਾ ਹੈ। ਕੋਈ ਦੁਰਘਟਨਾ ਵਾਪਰ ਜਾਂਦੀ ਹੈ, ਉਹ ਬੱਚੇ ਆਪਣੇ ਨੇ, ਕਿਸੇ ਵੀ ਪਿੰਡ ਦੇ ਹੋਣ। ਹੁਣ ਤੁਸੀਂ ਲਾ ਲਓ ਜੀ, ਵੈਨਾਂ ਤਕਰੀਬਨ 5, 5:30 ਵਜੇ ਸਾਰੇ ਬੱਚਿਆਂ ਨੂੰ ਲਾ ਕੇ ਆਪਦੇ ਸਟਾਪੇਜ ਤੇ ਖੜਦੀਆਂ ਨੇ। ਅਸੀਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ, ਪਰਚੇ ਹੋ ਰਹੇ ਨੇ ਪ੍ਰਸ਼ਾਸਨ ਵੱਲੋਂ, ਕੱਲ੍ਹ ਨੂੰ ਕਿਸੇ ਬੱਚੇ ਨੇ ਬਾਹਰ ਜਾਣਾ ਹੈ, ਉਹ ਤੇ ਕੋਈ ਲਾਲ ਰੈੱਡ ਐਂਟਰੀ ਹੋ ਗਈ, ਉਹਦਾ ਬਾਹਰ ਜਾਣ ਦਾ ਕੰਮ ਵੀ ਹੋਊਗਾ, ਖਰਾਬ ਹੋਊਗਾ। ਕਿਸੇ ਨੇ ਲਿਮਟ ਲੈਣੀ ਹੈ, ਕਰਜ਼ਾ ਲੈਣਾ, ਕਿਸੇ ਨੇ ਆਪਣੀ ਭੈਣ ਦਾ ਵਿਆਹ ਕਰਨਾ ਹੈ, ਕਿਸੇ ਨੇ ਅੱਗੇ ਆਪਦਾ ਕਾਰੋਬਾਰ ਤੋਰਨਾ, ਕਿਸੇ ਨੇ ਜ਼ਮੀਨ ਲੈਣੀ ਹੈ, ਉਹ ਚੀਜ਼ਾਂ 'ਚ ਵੀ ਮੁਸ਼ਕਲ ਆਊਗੀ। ਅਸੀਂ ਬੇਨਤੀ ਕਰਦੇ ਹਾਂ ਵੀ ਅੱਗ ਨਾ ਲਾਈ ਜਾਵੇ। ਜੇ ਕੋਈ ਬੇਲਰਾਂ ਦੀ ਕੋਈ ਸਮੱਸਿਆ, ਪੰਚਾਇਤ ਨੂੰ ਦੱਸਿਆ ਜਾਵੇ, ਪ੍ਰਸ਼ਾਸਨ ਥਾਣੇ ਨੂੰ ਦੱਸਿਆ ਜਾਵੇ, ਜਿੰਨਾ ਵੀ ਹੋ ਸਕੇ ਅੱਗ ਤੋਂ ਗੁਰੇਜ਼ ਕੀਤਾ ਜਾਵੇ।
ਮੈਂ ਹਰਵਿੰਦਰ ਸਿੰਘ ਛਾਜਲੀ, ਮਾਰਕੀਟ ਕਮੇਟੀ ਸੂਲਰ ਘਰਾਟ। ਜਿਹੜਾ ਆਪਾਂ ਕਿਸਾਨਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ, ਅਪੀਲ ਕਰ ਰਹੇ ਹਾਂ ਕਿ ਵੀ ਜਿਹੜਾ ਅੱਗ ਲਾ ਰਹੇ ਹਾਂ ਆਪਾਂ, ਇਹਦੇ ਨਾਲ ਬਹੁਤ ਜ਼ਿਆਦਾ ਪ੍ਰਦੂਸ਼ਣ ਹੋ ਰਿਹਾ ਹੈਗਾ। ਇਸ ਕਰਕੇ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਰਹੀਆਂ ਨੇ। ਆਪਾਂ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਪ੍ਰਦੂਸ਼ਣ ਰਹਿਤ ਹੋਈਏ, ਆਪਾਂ ਅੱਗ ਨਾ ਲਾਈਏ। ਅਪੀਲ ਕਰਦੇ ਹਾਂਗੇ ਵੀ ਜੋ ਬਿਮਾਰੀਆਂ ਤੋਂ ਆਪਣੇ ਬਜ਼ੁਰਗ ਨੇ ਜਾਂ ਬੱਚੇ ਨੇ, ਉਹ ਬਚ ਸਕਣ। ਇਹਨਾਂ ਨੂੰ ਬੇਨਤੀ ਪ੍ਰਵਾਨ ਕਰਨੀ। ਇੱਕ ਜਿਹੜੀ ਅੱਗ ਲੱਗ ਰਹੀ ਹੈ, ਉਹਦੇ ਕਰਕੇ ਰੋਡ ਤੇ ਜਿਹੜੀਆਂ ਗੱਡੀਆਂ ਚੱਲਦੀਆਂ ਨੇ, ਆਪਣੇ ਬੱਚਿਆਂ ਦੀਆਂ ਗੱਡੀਆਂ ਜਾਂ 2 ਵਜੇ ਛੁੱਟੀਆਂ ਹੁੰਦੀਆਂ ਨੇ, ਉਹਦੇ ਵਾਸਤੇ ਬੇਨਤੀ ਹੈ ਵੀ ਦੁਰਘਟਨਾ ਬਹੁਤ ਜ਼ਿਆਦਾ ਵੱਧ ਰਹੀ ਹੈ। ਇਸ ਕਰਕੇ ਸਾਰਿਆਂ ਨੂੰ ਅਪੀਲ ਆ ਗਈ ਵੀ ਪ੍ਰਸ਼ਾਸਨ ਦੀ ਵੀ ਅਪੀਲ ਆ ਗਈ ਵੀ ਤੁਸੀਂ ਅੱਗ ਨਾ ਲਾਈ ਜਾਵੇ ਤਾਂ ਕਿ ਪ੍ਰਦੂਸ਼ਣ ਤੋਂ ਰਹਿਤ ਹੋ ਸਕੇ।
ਪ੍ਰਧਾਨ ਜੀ, ਕੀ ਕਹੋਗੇ, ਜਿਵੇਂ ਕਿ ਅੱਗ ਨੂੰ ਲੈ ਕੇ ਪ੍ਰਸ਼ਾਸਨ ਕਾਫੀ ਸਖਤ ਨਜ਼ਰ ਆ ਰਿਹਾ ਹੈਗਾ, ਕੀ ਕਹੋਗੇ ਕਿਸਾਨਾਂ ਨੂੰ?
ਬੀਕੇ ਜੁਗਰਾ। ਅਸੀਂ ਕਹਾਂਗੇ ਜੀ, ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰਧਾਨ ਗੁਰਸੇਵਕ ਸਿੰਘ ਸਮਰਾਓ ਪੱਤੀ।
ਵੀ ਅਸੀਂ 4 ਵਜੇ ਅੱਗ ਲਾਵਾਂਗੇ, ਦਿਨ ਦੇ ਵਿੱਚ ਅੱਗ ਨਹੀਂ ਲਾਵਾਂਗੇ। ਬਾਕੀ ਪ੍ਰਸ਼ਾਸਨ ਜਿਹੜਾ ਕੁਝ ਕਰਨਾ ਕਰੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਉੱਤੇ ਪਹਿਲਾਂ ਅਸੀਂ 4 ਵਜੇ ਅੱਗ ਲਾਵਾਂਗੇ, 4 ਵਜੇ ਇਹ ਰੋਕ ਨਹੀਂ ਸਕਦੇ ਸਾਨੂੰ। ਜੇ ਸਾਨੂੰ ਫਿਰ 4 ਵਜੇ ਵੀ ਤੰਗ ਕਰਨਗੇ, ਫਿਰ ਕੋਈ ਰੌਲਾ ਹੀ ਨਹੀਂ ਕਿਸੇ ਦਾ, ਫਿਰ ਮਜਬੂਰੀ ਆ ਸਾਡੀ।
ਸਾਡੀ ਮਜਬੂਰੀ ਹੈ ਜੀ।
ਕੀ ਕਾਰਨ ਆ, ਤੁਸੀਂ ਅੱਗ ਕਿਉਂ ਲਗਾ ਰਹੇ ਹੋ ਜਾਂ ਪ੍ਰਸ਼ਾਸਨ ਕਹਿ ਰਿਹਾ?
ਅਸੀਂ ਅੱਗ ਲਾਉਂਦੇ ਹਾਂ ਜੀ, ਜੇ ਅਸੀਂ ਅੱਗ ਨਾ ਲਾਈਏ ਸਾਡੇ ਕਣਕ ਨਹੀਂ ਹੁੰਦੀ। ਜੇ ਅਸੀਂ ਜਿਹੜੀਆਂ ਗੱਠਾਂ ਬੰਨ੍ਹਦੇ ਹਾਂ, ਗੱਠਾਂ ਬੰਨ੍ਹਦੇ ਬੰਨ੍ਹਦੇ ਵੀਰ ਉਹ ਕੀੜੇ ਜੜ੍ਹਾਂ 'ਚ ਰਹਿ ਜਾਂਦੇ ਆ, ਤਾਂ ਵੀ ਕਣਕ ਨੂੰ ਖਾਂਦੇ ਆ। ਉਹ ਅੱਗ ਲਾਉਣ ਨਾਲ ਉਹ ਕੀੜੇ ਖਤਮ ਹੋ ਜਾਂਦੇ ਆ, ਤਾਂ ਸਾਡੀ ਕਣਕ ਹੁੰਦੀ ਆ, ਨਹੀਂ ਸਾਡੀ ਕਣਕ ਹੀ ਨਹੀਂ ਹੁੰਦੀ। ਅਸੀਂ 4 ਵਜੇ ਅੱਗ ਪ੍ਰਸ਼ਾਸਨ ਨੂੰ ਕਹਿ ਕੇ ਅੱਗ ਲਵਾਵਾਂਗੇ, ਕੋਈ ਦਿੱਕਤ ਨਹੀਂ।
ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਜਿਵੇਂ ਕਿ ਪ੍ਰਸ਼ਾਸਨ ਕਾਫੀ ਸਖਤ ਨਜ਼ਰ ਆ ਰਿਹਾ ਹੈਗਾ ਅੱਗ ਨੂੰ ਲੈ ਕੇ?
ਅਸੀਂ ਜੀ ਗੱਲ ਸੁਣੋ, ਪ੍ਰਸ਼ਾਸਨ ਨੂੰ ਅਸੀਂ ਆ ਕੇ ਪਹਿਲਾਂ ਹੀ ਮੀਟਿੰਗ ਕੀਤੀ ਆ ਵੀ ਪ੍ਰਸ਼ਾਸਨ ਨੂੰ ਅਸੀਂ ਇਹੀ ਕਿਹਾ ਵੀ ਜੀ 4 ਵਜੇ ਦਾ ਸਾਨੂੰ ਟਾਈਮ ਦਿਓ, ਸਾਡੀ ਵੀ ਮਜਬੂਰੀ ਆ ਵੀ ਅਸੀਂ ਅੱਗ ਲਵਾਵਾਂਗੇ ਕਹਿ ਕੇ, ਜਿਹੜਾ ਵੀ ਕੋਈ ਸਾਨੂੰ ਕਹੇਗਾ 4 ਵਜੇ ਤੋਂ ਬਾਅਦ ਲਵਾਵਾਂਗੇ।
ਠੀਕ ਹੈ,
ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ ਸਾਨੂੰ ਬੇਨਤੀ ਆ ਵੀ ਮਜਬੂਰੀ ਆ ਸਾਡੀ ਵੀ ਭਾਈ ਅਸੀਂ 4 ਵਜੇ ਤੋਂ ਬਾਅਦ ਅੱਗ ਲਵਾਵਾਂਗੇ ਕਹਿ ਕੇ।
ਠੀਕ ਹੈ ਜੀ। ਪ੍ਰਧਾਨ ਜੀ, ਕੀ ਕਹੋਗੇ ਜਿਵੇਂ ਕਿ ਪ੍ਰਸ਼ਾਸਨ ਕਾਫੀ ਸਖਤ ਨਜ਼ਰ ਆ ਰਿਹਾ ਪਰਾਲੀ ਨੂੰ ਅੱਗ ਲਾਉਣ ਨੂੰ ਲੈ ਕੇ, ਪਰ ਕਿਸਾਨਾਂ ਦੇ ਪਰਚੇ ਵੀ ਹੋ ਰਹੇ ਨੇ, ਕੀ ਕਹੋਗੇ?
ਦੇਖੋ, ਜੇ ਦੇਖਿਆ ਜਾਏ ਤਾਂ ਪ੍ਰਸ਼ਾਸਨ ਤੇ ਸਰਕਾਰ ਦੀ ਵੀ ਕੋਈ ਮਜਬੂਰੀ ਹੋਊ। ਇੱਧਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਜਿਹੜੀ ਕਿਸਾਨਾਂ ਦੀ ਮਜ਼ਦੂਰੀ ਆ, ਸਾਨੂੰ ਬੇਲਰ ਨਹੀਂ ਟਾਈਮ ਤੇ ਮਿਲਦਾ। 15-15 ਦਿਨ ਹੋ ਗਏ ਵੱਢੀਆਂ ਨੂੰ, ਨਾ ਬੇਲਰ ਵਾਲਾ ਪਹੁੰਚਿਆ। ਜੇ ਬੇਲਰ ਸਿਫਾਰਸ਼ ਲਾ ਕੇ ਕੋਈ ਵੱਢ ਵੀ ਗਿਆ ਤਾਂ ਉਹਨੂੰ ਕੋਈ ਚੱਕਣ ਵਾਲਾ ਨਹੀਂ ਹੈਗਾ, ਗੱਠਾਂ ਰੁਲਦੀਆਂ ਪਈਆਂ ਨੇ। ਪਰ ਅਸੀਂ ਇੱਕ ਬੇਨਤੀ ਜ਼ਰੂਰ ਕਰਦੇ ਹਾਂ ਵੀ ਦਿਨੇ ਕਿਸਾਨ ਅੱਗ ਨਾ ਲਾਉਣ। 4 ਵਜੇ ਤੋਂ ਬਾਅਦ ਪ੍ਰਸ਼ਾਸਨ ਕੁਛ ਇਹ ਸੋਚ ਲੈਂਦੇ ਨੇ ਵੀ ਵੈਨਾਂ ਤੇ ਬੱਚੇ ਬੁੱਚੇ ਆਪਦੇ ਘਰਾਂ 'ਚ ਪਹੁੰਚ ਜਾਂਦੇ ਨੇ ਤੇ 4 ਵਜੇ ਤੋਂ ਬਾਅਦ ਵੈਨਾਂ ਰੁਕ ਜਾਂਦੀਆਂ ਨੇ। ਜਦੋਂ 5 ਵਜੇ ਤੱਕ ਬਥੇਰਾ ਕੁਛ ਹੋ ਜਾਂਦਾ, ਕਰ ਸਕਦੇ ਨੇ। ਜਥੇਬੰਦੀ ਉਗਰਾਹਾਂ, ਮੈਂ ਕਰਮਜੀਤ ਸਿੰਘ ਨਾਜਰ, ਜਨਰਲ ਸਕੱਤਰ ਇਕਾਈ 20 ਜੀ।